ਵਾਹਿਗੁਰੂ ਜੀ ਕਾ ਖ਼ਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫ਼ਤਹਿ। ਸਾਖੀ ਸੰਤਾਂ ਦਾ ਜੀਵਨ। ਸ਼੍ਰੀ ਗੁਰੂ ਹਰਿਰਾਇ ਸਾਹਿਬ ਜੀ ਇੱਕ ਦਿਨ ਸੰਗਤਾਂ ਨੂੰ ਬੋਲੇ, ਸਾਧ ਸੰਗਤ ਜੀ, ਅਸੀਂ ਤੁਹਾਨੂੰ ਸੰਤਾਂ ਦਾ ਅਸਲੀ ਜੀਵਨ ਸੁਣਾਉਂਦੇ ਹਾਂ, ਧਿਆਨ ਦੇ ਕੇ ਸੁਣਿਓ ਅਤੇ ਆਪਣੀ ਆਤਮਾ ਨੂੰ ਤੁਸੀਂ ਉਸੇ ਸੱਚੇ ਵਿੱਚ ਢਾਲਿਓ। ਇੱਕ ਦਿਨ ਅਸਾਮ ਦੀ ਸੰਗਤ ਨੇ ਸਾਡੇ ਬਾਬੇ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਪਾਸ ਬੇਨਤੀ ਕੀਤੀ ਜੋ ਸਤਿਗੁਰ ਜੀ, ਸਾਨੂੰ ਵੀ ਤੁਸੀਂ ਆਣ ਕੇ ਦਰਸ਼ਨ ਦਿਓ। ਗੁਰੂ ਜੀ ਨੇ ਆਖਿਆ, ਅੱਛਾ, ਅਸੀਂ ਆਪਣੀ ਜਗ੍ਹਾ ਭਾਈ ਬਿਧੀ ਚੰਦ ਜੀ ਨੂੰ ਭੇਜਦੇ ਹਾਂ, ਸੰਗਤ ਸਾਡਾ ਰੂਪ ਸਮਝ ਕੇ ਹੀ ਇਹਨਾਂ ਦੇ ਦਰਸ਼ਨ ਕਰਕੇ ਮਨੋਕਾਮਨਾ ਪੂਰੀ ਕਰੇ। ਗੁਰੂ ਜੀ ਨੇ ਉਹਨਾਂ ਦੇ ਨਾਲ ਬਾਬਾ ਬਿਧੀ ਚੰਦ ਜੀ ਨੂੰ ਭੇਜ ਦਿੱਤਾ। ਬਾਬਾ ਬਿਧੀ ਚੰਦ ਜੀ ਸੰਗਤ ਨਾਲ ਅਸਾਮ ਪਹੁੰਚੇ ਅਤੇ ਨਗਰ ਤੋਂ ਬਾਹਰ ਖੁੱਲ੍ਹੇ ਮੈਦਾਨ ਵਿੱਚ ਇੱਕ ਵੱਡਾ ਸਾਰਾ ਬੋਹੜ ਜੋ ਕਿ ਸੁੱਕਾ ਹੋਇਆ ਸੀ, ਉਸ ਹੇਠ ਬਾਬਾ ਬਿਧੀ ਚੰਦ ਜੀ ਨੇ ਡੇਰਾ ਲਾ ਲਿਆ। ਸਾਰਾ ਦਿਨ ਸੰਗਤ ਦਰਸ਼ਨ ਕਰਨ ਲਈ ਆਉਂਦੀ ਰਹੀ। ਦੀਵਾਨ ਸਜਿਆ ਅਤੇ ਸਤਸੰਗ ਹੁੰਦਾ ਰਿਹਾ। ਜਦ ਸ਼ਾਮ ਦਾ ਸਮਾਂ ਹੋਇਆ ਤਾਂ ਬਾਬਾ ਬਿਧੀ ਚੰਦ ਜੀ ਨੇ ਰਹਿਰਾਸ ਸਾਹਿਬ ਦਾ ਪਾਠ ਕਰਨਾ ਸ਼ੁਰੂ ਕੀਤਾ। ਜਿਸ ਵਕਤ ਇਹ ਤੁਕ ਆਈ, ਗੁਰ ਪ੍ਰਸਾਦ ਪਰਮ ਪਦ ਪਾਇਆ, ਸੁੱਕੇ ਕਾਸ਼ਟ ਹਰਿਆ, ਉਸੇ ਵੇਲੇ ਉਹ ਬੋਹੜ ਦਾ ਦਰੱਖਤ ਹਰਿਆ ਭਰਿਆ ਹੋ ਗਿਆ, ਜਿਸ ਨੂੰ ਵੇਖ ਕੇ ਨਗਰ ਵਿੱਚ ਬਾਬਾ ਬਿਧੀ ਚੰਦ ਜੀ ਦੀ ਮਹਿਮਾ ਹੋਰ ਵੀ ਵੱਧ ਹੋ ਗਈ। ਨਗਰ ਦੀ ਸੰਗਤ ਹੁੰਮ ਹੁਮਾ ਕੇ ਦਰਸ਼ਨਾਂ ਨੂੰ ਆਈ। ਸਾਰਾ ਦਿਨ ਸੰਗਤ ਦੀ ਭੀੜ ਲੱਗੀ ਰਹੀ ਅਤੇ ਅਟੁੱਟ ਲੰਗਰ ਵਰਤਿਆ। ਉਸ ਦੇ ਬਾਹਰ ਇੱਕ ਜੋਗੀ ਸੁੰਦਰ ਦਾਸ ਜੀ ਵੀ ਰਹਿੰਦੇ ਸਨ, ਜਿਨ੍ਹਾਂ ਦੀ ਉਮਰ ਬਹੁਤ ਜ਼ਿਆਦਾ ਸੀ ਤੇ ਸਰੀਰ ਬਿਰਧ ਸੀ। ਉਹਨਾਂ ਦੀ ਮਾਨਤਾ ਦੂਰ ਦੂਰ ਤੱਕ ਫੈਲੀ ਹੋਈ ਸੀ ਅਤੇ ਅਸਾਮ ਨਗਰ ਵਿੱਚ ਇੱਕ ਮੰਨੇ ਪਰਮੰਨੇ ਪ੍ਰਸਿੱਧ ਜੋਗੀ ਸੰਤ ਕਹਾਉਂਦੇ ਸਨ, ਜਿਨ੍ਹਾਂ ਦੀ ਕਰਾਮਾਤ ਪ੍ਰਸਿੱਧ ਮੰਨੀ ਜਾਂਦੀ ਸੀ। ਜਦ ਉਹਨਾਂ ਨੂੰ ਪਤਾ ਲੱਗਿਆ ਕਿ ਬਾਬਾ ਬਿਧੀ ਚੰਦ ਜੀ ਨੇ ਦਰੱਖਤ ਨੂੰ ਹਰਿਆ ਭਰਿਆ ਕਰ ਦਿੱਤਾ ਹੈ ਤੇ ਹੁਣ ਉਹਨਾਂ ਦੀ ਮਹਿਮਾ ਬਹੁਤ ਫੈਲ ਗਈ ਹੈ, ਸਭ ਨਗਰ ਦੇ ਲੋਕ ਹੁੰਮ ਹੁਮਾ ਕੇ ਉਹਨਾਂ ਦੇ ਦਰਸ਼ਨਾਂ ਨੂੰ ਜਾ ਰਹੇ ਹਨ ਅਤੇ ਅਟੁੱਟ ਲੰਗਰ ਚੱਲ ਰਿਹਾ ਹੈ, ਇਹ ਸੁਣ ਕੇ ਸੰਤ ਸੁੰਦਰ ਦਾਸ ਜੀ ਨੇ ਮਨ ਵਿੱਚ ਈਰਖਾ ਤੇ ਹਉਮੈ ਨੇ ਉਛਾਲਾ ਦਿੱਤਾ। ਸੰਤ ਸੁੰਦਰ ਦਾਸ ਜੀ ਨੇ ਆਪਣੀ ਬਰਕਤ ਨਾਲ ਜੰਗਲ ਵਿੱਚੋਂ ਇੱਕ ਸ਼ੇਰ ਤੇ ਸ਼ੇਰਨੀ ਨੂੰ ਪ੍ਰੇਰਿਤ ਸੱਦਾ ਭੇਜਿਆ। ਸ਼ੇਰ ਉੱਪਰ ਸਵਾਰ ਹੋ ਗਏ ਅਤੇ ਸ਼ੇਰਨੀ ਤੇ ਆਪਣੇ ਚੇਲੇ ਨੂੰ ਸਵਾਰ ਕਰਕੇ ਬਾਬਾ ਬਿਧੀ ਚੰਦ ਜੀ ਦੇ ਡੇਰੇ ਨੂੰ ਤੁਰ ਪਏ। ਸਿੰਘ ਸਿੰਘਣੀ ਨੇ ਭੁਬਕਾਂ ਮਾਰੀਆਂ। ਜਦ ਡੇਰੇ ਦੇ ਨੇੜੇ ਪਹੁੰਚੇ ਤਾਂ ਅੱਗੋਂ ਲੋਕ ਵੇਖ ਕੇ ਉੱਠ ਭੱਜੇ। ਬਾਬਾ ਬਿਧੀ ਚੰਦ ਜੀ ਦਾ ਦੀਵਾਨ ਖਾਲੀ ਹੋ ਗਿਆ। ਸਿੱਧ ਮਹਾਤਮਾ ਦੀ ਕਰੋਪੀ ਸਮਝ ਕੇ ਲੋਕਾਂ ਦੇ ਹਿਰਦੇ ਥਰ-ਥਰ ਕੰਬਣ ਲੱਗੇ। ਹਾਹਾਕਾਰ ਮੱਚ ਗਈ। ਲੋਕ ਕਹਿਣ ਲੱਗੇ, ਹੁਣ ਕਹਿਰ ਹੋਣ ਲੱਗਾ ਹੈ। ਸਿੱਧ ਮਹਾਤਮਾ ਨੇ ਸਭ ਕੁਝ ਉਲਟਾ-ਪੁਲਟਾ ਕਰ ਦੇਣਾ ਹੈ। ਅਸਾਂ ਗੁਰੂ ਦੇ ਸਿੱਖ ਨੂੰ ਕਾਹਨੂੰ ਲਿਆਉਣਾ ਸੀ? ਬਹੁਤ ਵੱਡੀ ਗਲਤੀ ਹੋ ਗਈ ਸਾਡੇ ਤੋਂ। ਜਦ ਨੇੜੇ ਆਣ ਕੇ ਸ਼ੇਰ ਨੇ ਭਬਕ ਮਾਰੀ ਤਾਂ ਨਾਲ ਦੇ ਸਿੰਘਾਂ ਨੇ ਬਾਬਾ ਬਿਧੀ ਚੰਦ ਜੀ ਨੂੰ ਆਖਿਆ, ਵੇਖੋ ਸਾਹਮਣੇ ਸਿੱਧ ਮਹਾਤਮਾ ਆ ਰਹੇ ਹਨ। ਬਾਬਾ ਬਿਧੀ ਚੰਦ ਜੀ ਹੱਸ ਪਏ ਅਤੇ ਆਖਿਆ, ਆਓ ਮਹਾਤਮਾ ਜੀ, ਦਰਸ਼ਨ ਦਿਓ। ਸ਼ੇਰ ਤੇ ਸ਼ੇਰਨੀ ਨੇ ਬਾਬਾ ਬਿਧੀ ਚੰਦ ਜੀ ਨੂੰ ਮੱਥਾ ਟੇਕਿਆ ਤੇ ਪੂਛ ਹਿਲਾਉਣ ਲੱਗ ਪਏ। ਹੁਣ ਸੰਤ ਸੁੰਦਰ ਦਾਸ ਜੀ ਨੇ ਆਪਣੀ ਕਰਾਮਾਤ ਦਾ ਬਹੁਤ ਜ਼ੋਰ ਲਾਇਆ, ਪਰ ਸ਼ੇਰ ਤੇ ਸ਼ੇਰਨੀ ਨੇ ਕੋਈ ਹਮਲਾ ਨਾ ਕੀਤਾ, ਸਗੋਂ ਅਜਿਹੇ ਅਧੀਨ ਤੇ ਮਸਤ ਹੋ ਕੇ ਖੜ੍ਹੇ ਹੋ ਗਏ ਕਿ ਸੰਤ ਸਰੂਪ ਹੀ ਬਣ ਗਏ। ਸੰਤ ਸੁੰਦਰ ਦਾਸ ਜੀ ਨੇ ਉਤਰ ਕੇ ਬਾਬਾ ਬਿਧੀ ਚੰਦ ਜੀ ਨੂੰ ਨਮਸਕਾਰ ਕੀਤੀ ਅਤੇ ਆਖਿਆ, ਅਸਾਂ ਤੁਹਾਡੀ ਮਹਿਮਾ ਜਾਣੀ ਨਹੀਂ ਸੀ। ਬਾਬਾ ਬਿਧੀ ਚੰਦ ਜੀ ਨੇ ਸੁੰਦਰ ਦਾਸ ਨੂੰ ਆਦਰ ਸਤਿਕਾਰ ਨਾਲ ਪਾਸ ਬਿਠਾ ਲਿਆ ਅਤੇ ਸਿੰਘ ਸਿੰਘਣੀ ਨੂੰ ਇਸ਼ਾਰਾ ਕੀਤਾ ਤੇ ਉਹ ਮੁੜ ਜੰਗਲ ਵੱਲ ਨੂੰ ਦੌੜ ਗਏ। ਮਗਰੋਂ ਹੌਲੀ-ਹੌਲੀ ਨਗਰ ਦੇ ਲੋਕ ਵੀ ਫਿਰ ਤੋਂ ਇਕੱਠੇ ਹੋ ਗਏ। ਇਹ ਗੱਲ ਵੇਖ ਕੇ ਬਾਬਾ ਬਿਧੀ ਚੰਦ ਜੀ ਦੀ ਮਹਿਮਾ ਹੋਰ ਵੀ ਵੱਧ ਗਈ। ਸੰਗਤਾਂ ਦੀ ਅਤਿਅੰਤ ਸ਼ਰਧਾ ਹੋ ਗਈ। ਹੁਣ ਤਾਂ ਸੰਗਤ ਗੁਰੂ ਜੀ ਦਾ ਰੂਪ ਹੀ ਸਮਝਣ ਲੱਗ ਪਈ ਤੇ ਲੰਗਰ ਵਾਸਤੇ ਬੇਅੰਤ ਅੰਨ ਪਾਣੀ ਆਉਣ ਲੱਗ ਪਿਆ। ਇੱਕ ਪਾਸੇ ਲੰਗਰ ਚੱਲਣ ਲੱਗਾ, ਦੂਜੇ ਪਾਸੇ ਦੀਵਾਨ ਵਿੱਚ ਕੀਰਤਨ ਹੋਣਾ ਸ਼ੁਰੂ ਹੋ ਗਿਆ। ਸੰਤ ਸੁੰਦਰ ਦਾਸ ਜੀ ਦਾ ਮਨ ਗੁਰੂ ਜਸ ਨੂੰ ਸੁਣ ਕੇ ਪਿਘਲ ਗਿਆ। ਜਿਤਨੇ ਦਿਨ ਬਾਬਾ ਬਿਧੀ ਚੰਦ ਜੀ ਉੱਥੇ ਰਹੇ, ਸੰਤ ਸੁੰਦਰ ਦਾਸ ਜੀ ਵੀ ਨਾਲ ਹੀ ਰਹੇ ਤੇ ਸਤਸੰਗ ਕਰਦੇ ਰਹੇ।
ਜਦ ਸੰਗਤ ਨੂੰ ਨਿਹਾਲ ਕਰਕੇ ਬਾਬਾ ਬਿਧੀ ਚੰਦ ਜੀ ਤੁਰਨ ਲੱਗੇ ਤਾਂ ਸੰਤ ਸੁੰਦਰ ਦਾਸ ਜੀ ਨੇ ਬੇਨਤੀ ਕੀਤੀ, ਮੈਂ ਇੱਕ ਤੁਹਾਡੇ ਪਾਸੋਂ ਮੰਗ ਮੰਗਦਾ ਹਾਂ। ਉਹ ਇਹ ਕਿ ਜਦ ਮੇਰਾ ਅੰਤ ਸਮਾਂ ਨੇੜੇ ਆਵੇ ਤਾਂ ਤੁਸੀਂ ਮੇਰੇ ਨਾਲ ਹੀ ਚੱਲੋ, ਜੋ ਮੈਂ ਤੁਹਾਡੇ ਨਾਲ ਹੋਣ ਕਰਕੇ ਦਰਗਾਹ ਵਿੱਚ ਪ੍ਰਵਾਨ ਹੋ ਜਾਵਾਂ। ਬਾਬਾ ਬਿਧੀ ਚੰਦ ਜੀ ਨੇ ਹੱਸ ਕੇ ਬਚਨ ਦਿੱਤਾ, ਸੰਤ ਜੀ ਸਤ ਬਚਨ, ਐਸਾ ਹੀ ਕਰਾਂਗੇ। ਇਹ ਕਹਿ ਕੇ ਬਾਬਾ ਬਿਧੀ ਚੰਦ ਜੀ ਗੁਰੂ ਜੀ ਪਾਸ ਕੀਰਤਪੁਰ ਸਾਹਿਬ ਪਹੁੰਚੇ। ਥੋੜ੍ਹੇ ਦਿਨ ਹੀ ਆਇਆਂ ਨੂੰ ਹੋਏ ਸਨ ਜਾਂ ਇੱਕ ਦਿਨ ਬਿਧੀ ਚੰਦ ਜੀ ਨੇ ਆਪਣੇ ਪੁੱਤਰ ਲਾਲ ਚੰਦ ਨੂੰ ਨਾਲ ਲੈ ਕੇ ਗੁਰੂ ਜੀ ਪਾਸ ਦੀਵਾਨ ਵਿੱਚ ਹਾਜ਼ਰ ਹੋਏ। ਬੇਨਤੀ ਕੀਤੀ, ਸੱਚੇ ਪਾਤਸ਼ਾਹ, ਇਹ ਬਾਲਕ ਆਪ ਦੇ ਹਵਾਲੇ ਹੈ ਤੇ ਮੈਨੂੰ ਆਗਿਆ ਦਿਓ, ਮੈਂ ਆਪਣੇ ਬਚਨ ਦੀ ਪਾਲਣਾ ਕਰਾਂ। ਪਾਸੋਂ ਸਿੱਖਾਂ ਨੇ ਪੁੱਛਿਆ, ਕਿਹੜਾ ਬਚਨ ਹੈ ਜਿਸ ਦੀ ਤੁਸੀਂ ਪਾਲਣਾ ਕਰਨੀ ਹੈ? ਤਾਂ ਬਾਬਾ ਬਿਧੀ ਚੰਦ ਜੀ ਨੇ ਆਖਿਆ, ਅਸਾਮ ਵਿੱਚ ਸੰਤ ਸੁੰਦਰ ਦਾਸ ਜੀ ਸਿੱਧ ਨਿਵਾਸ ਕਰਦਾ ਹੈ। ਉਸਨੇ ਮੈਨੂੰ ਆਖਿਆ ਸੀ ਕਿ ਗੁਰੂ ਘਰ ਦੀ ਤੁਫੈਲ ਇਹ ਮੰਗ ਦਿਓ ਜੋ ਜਦ ਮੇਰਾ ਅੰਤ ਸਮਾਂ ਆਵੇ ਤਾਂ ਤੁਸੀਂ ਮੇਰੇ ਨਾਲ ਹੀ ਚੱਲੋ ਤੇ ਸਤਿਗੁਰਾਂ ਦੀ ਖੈਰਾਤ ਮੈਨੂੰ ਦਰਗਾਹ ਵਿੱਚ ਪ੍ਰਵਾਨ ਕੀਤਾ ਜਾਵੇ। ਸੋ ਅਸੀਂ ਬਚਨ ਦੇ ਕੇ ਆਏ ਹੋਏ ਹਾਂ। ਹੁਣ ਉਸ ਦੇ ਅੰਤ ਕਾਲ ਵਿੱਚ 8 ਪਹਿਰ ਰਹਿ ਗਏ ਹਨ, ਇਸ ਲਈ ਸਤਿਗੁਰਾਂ ਜੀ ਪਾਸੋਂ ਜਾਣ ਦੀ ਆਗਿਆ ਮੰਗਦੇ ਹਾਂ। ਗੁਰੂ ਜੀ ਹੱਸ ਕੇ ਬੋਲੇ, ਭਾਈ ਜੀ, 8 ਪਹਿਰ ਵਿੱਚ ਐਡੀ ਦੂਰ ਪਹੁੰਚ ਜਾਓਗੇ? ਬਾਬਾ ਬਿਧੀ ਚੰਦ ਜੀ ਬੋਲੇ, ਤੁਸੀਂ ਪਹੁੰਚਾਉਣਾ ਹੈ, ਮੈਂ ਕੌਣ ਹੁੰਦਾ ਹਾਂ ਪਹੁੰਚਣ ਵਾਲਾ? ਹਾਂ, ਇਹ ਮੇਰੇ ਪਾਸੋਂ ਗਲਤੀ ਹੋ ਗਈ ਹੈ ਜੋ 8 ਪਹਿਰ ਅੱਗੋਂ ਆਗਿਆ ਮੰਗ ਲਈ ਹੈ। ਮੈਨੂੰ ਚਾਹੀਦਾ ਸੀ 8 ਪਹਿਰ ਅੱਗੋਂ ਆਗਿਆ ਮੰਗਦਾ। ਗੁਰੂ ਜੀ ਨੇ ਸਿਰ 'ਤੇ ਹੱਥ ਰੱਖ ਕੇ ਆਖਿਆ, ਬਿਧੀ ਚੰਦ ਨਿਹਾਲ, ਤੇਰੇ ਤੇ ਸਤਿਗੁਰੂ ਨਾਨਕ ਦੇਵ ਜੀ ਦੀਆਂ ਖੁਸ਼ੀਆਂ। ਜਾਓ, ਆਪ ਵੀ ਤਰੋ, ਨਾਲ ਹੋਰਨਾਂ ਨੂੰ ਵੀ ਤਾਰੋ। ਬਾਬਾ ਬਿਧੀ ਚੰਦ ਜੀ ਆਤਮਿਕ ਸ਼ਕਤੀ ਦੁਆਰਾ ਇੱਕ ਫੁਰਨੇ ਵਿੱਚ ਸੰਤ ਸੁੰਦਰ ਪਾਸ ਪਹੁੰਚ ਗਏ। ਜਾ ਸਤ ਕਰਤਾਰ ਆਖੀ। ਸੰਤ ਸੁੰਦਰ ਦਾਸ ਜੀ ਨੇ ਉੱਠ ਕੇ ਨਮਸਕਾਰ ਕੀਤੀ ਤੇ ਆਦਰ ਨਾਲ ਆਸਣ ਤੇ ਬਿਠਾਇਆ। ਬਾਬਾ ਬਿਧੀ ਚੰਦ ਜੀ ਨੇ ਆਖਿਆ, ਸੰਤ ਜੀ ਤਿਆਰੀ ਕਰੋ, ਆਪਣੀ ਬਿਰਤੀ ਨੂੰ ਕਰਤਾਰ ਨਾਲ ਜੋੜੋ, ਤੁਹਾਡਾ ਅੰਤ ਸਮਾਂ ਨੇੜੇ ਆ ਗਿਆ ਹੈ। ਅਸੀਂ ਆਪਣੇ ਬਚਨਾਂ ਅਨੁਸਾਰ ਆ ਗਏ ਹਾਂ। ਇੰਨੇ ਨੂੰ ਨਗਰ ਦੀ ਸੰਗਤ ਨੂੰ ਪਤਾ ਲੱਗ ਗਿਆ ਕਿ ਬਾਬਾ ਬਿਧੀ ਚੰਦ ਜੀ ਆਏ ਹਨ ਤਾਂ ਸਭ ਸੰਗਤਾਂ ਦਰਸ਼ਨ ਨੂੰ ਆਈਆਂ। ਬੜਾ ਭਾਰੀ ਦੀਵਾਨ ਸਜਿਆ। ਭਾਈ ਜੀ ਨੇ ਸੰਗਤਾਂ ਨੂੰ ਗੁਰ ਸ਼ਬਦ ਦਾ ਉਪਦੇਸ਼ ਕੀਤਾ। ਫਿਰ ਸੰਧਿਆ ਸਮੇਂ ਰਹਿਰਾਸ ਸਾਹਿਬ ਦਾ ਪਾਠ ਕੀਤਾ। ਅਰਦਾਸ ਕਰਕੇ ਕੜਾਹ ਪ੍ਰਸ਼ਾਦ ਦੀ ਦੇਗ ਵਰਤਾਈ। ਫਿਰ ਸੰਗਤਾਂ ਨੂੰ ਘਰੋ ਘਰੀ ਜਾਣ ਦੀ ਆਗਿਆ ਦਿੱਤੀ ਅਤੇ ਆਖਿਆ, ਸਾਧ ਸੰਗਤ ਜੀ, ਅੱਜ ਸਵਾ ਪਹਿਰ ਰਾਤ ਰਹਿੰਦੀ ਸੰਤ ਮਹਾਤਮਾ ਨੇ ਤੇ ਅਸਾਂ ਨੇ ਸਰੀਰ ਤਿਆਗਣਾ ਹੈ, ਸੋ ਤੁਸੀਂ ਸਵੇਰੇ ਆਣ ਕੇ ਦੋਹਾਂ ਦੇ ਸਰੀਰਾਂ ਦਾ ਸੰਸਕਾਰ ਕਰਨ ਦੀ ਸੇਵਾ ਕਰਨੀ। ਇਹ ਸੁਣ ਕੇ ਸੰਗਤ ਹੈਰਾਨ ਹੋ ਗਈ ਅਤੇ ਸਭ ਨੇ ਉੱਥੇ ਹੀ ਡੇਰੇ ਜਮਾ ਲਏ। ਸਾਰੀ ਰਾਤ ਸਤਿਨਾਮ ਸ਼੍ਰੀ ਵਾਹਿਗੁਰੂ ਦਾ ਉਚਾਰਨ ਹੁੰਦਾ ਰਿਹਾ। ਜਦ ਪਿਛਲੀ ਰਾਤ ਹੋਈ ਤਾਂ ਸੰਤ ਮਹਾਤਮਾ ਜੀ ਤੇ ਬਾਬਾ ਬਿਧੀ ਚੰਦ ਜੀ ਨੇ ਇਸ਼ਨਾਨ ਕੀਤਾ, ਬਸਤਰ ਪਹਿਨੇ ਤੇ ਆਸਣ ਤੇ ਬੈਠ ਗਏ। ਸ਼੍ਰੀ ਜਾਪ ਜਪਜੀ ਸਾਹਿਬ ਦਾ ਪਾਠ ਕੀਤਾ ਅਤੇ ਅਰਦਾਸ ਕਰਕੇ ਦੋਨਾਂ ਨੇ ਸਤਿਗੁਰਾਂ ਦੇ ਚਰਨਾਂ ਦਾ ਧਿਆਨ ਲਗਾ ਕੇ ਜੋਤ ਨਾਲ ਜੋਤ ਮਿਲਾ ਦਿੱਤੀ। ਸਭ ਸੰਗਤ ਨੂੰ ਉਸੇ ਵੇਲੇ ਇੱਕ ਪ੍ਰਕਾਸ਼ ਦਾ ਚਮਤਕਾਰਾ ਹੋਇਆ ਅਤੇ ਸਭ ਦੇ ਮੂੰਹੋਂ ਸਤਿਨਾਮ ਸ਼੍ਰੀ ਵਾਹਿਗੁਰੂ ਦੀ ਆਵਾਜ਼ ਬੁਲੰਦ ਹੋਈ। ਵਾਹਿਗੁਰੂ ਜੀ ਕਾ ਖ਼ਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫ਼ਤਿਹ।